ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ ਜੱਦੀ ਪਿੰਡ ਅਜਨੋਹਾ ਵਿਖੇ ਆਪਣੇ ਪਿੰਡ ਨੂੰ ਸੋਹਣਾ ਬਣਾਉਣ ਮੁਹਿੰਮ ਤਹਿਤ ਮਾਈਉਪੱਟੀ ਵਾਲੇ ਪੁਲ ਤੋਂ ਪਿੰਡ ਵੱਲ ਜਾਂਦਿਆਂ ਨੂੰ ਗੇਟ ਦੇ ਨਾਲ ਨਾਲ ਸੱਜੇ ਖੱਬੇ ਸਜਾਵਟੀ ਬੂਟੇ ਲਗਾਏ ਗਏ ਨੇ ਜੀ। ਪਿੰਡ ਵੱਲ ਨੂੰ ਜਾਂਦਿਆਂ ਹੋਇਆਂ ਸੱਜੇ ਖੱਬੇ ਬੂਟੇ ਲਗਾਏ ਗਏ ਨੇ ਸਜਾਵਟੀ। ਸੱਜੇ ਪਾਸੇ ਤਾਂ ਲਗਭਗ ਪੂਰੇ ਸਫਾਈ ਹੈ ਜੀ ਨੜਿਆਂ ਤੋਂ, ਤੇ ਇੱਧਰਲੇ ਪਾਸੇ ਇੱਧਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜੀ, ਨਾਲ ਨਾਲ ਨੜੇ ਕਾਫੀ ਹੋਏ ਆ ਤੇ ਇਹ ਪ੍ਰਵਾਸੀ ਮਜ਼ਦੂਰਾਂ ਤੋਂ ਪਟਾਏ ਜਾ ਰਹੇ ਨੇ। ਪੋਸਟਲ ਪਾਮ ਬੂਟੇ ਤੇ ਗੋਲਡਨ ਯੂਨੀਵਰਸ ਬੂਟੇ ਲੱਗੇ ਹੋਏ ਨੇ ਜੋ ਕਿ ਬਹੁਤ ਵਧੀਆ ਹੋ ਰਹੇ ਨੇ। ਤੇ ਇੱਧਰਲੇ ਪਾਸੇ ਬਿਲਕੁਲ ਪੱਧਰਾ ਆ, ਨਾਲ ਨਾਲ ਬਾਰਾਂ ਬੂਟੇ ਨਿੰਮ ਦੇ ਲਗਾ ਦਿੱਤੇ ਗਏ ਨੇ ਜੀ। ਤੇ ਉਧਰ ਪ੍ਰਵਾਸੀ ਮਜ਼ਦੂਰਾਂ ਤੋਂ ਸਫਾਈ ਕਰਵਾਈ ਜਾ ਰਹੀ, ਨੜਿਆਂ ਦੇ ਪਟਾਏ ਜਾ ਰਹੇ ਨੇ ਜੀ। ਪੋਸਟਲ ਪਾਮ ਬੂਟੇ ਕਾਫੀ ਵਧੀਆ ਹੋ ਗਏ ਵਿੱਚ ਵਿੱਚ, ਕੋਈ ਕਾਫੀ ਟਾਈਮ ਲੈਂਦੇ ਜੀ, ਜਦੋਂ ਹੋਰ ਦੋ ਇੱਕ ਦੋ ਸਾਲ 'ਚ ਹੋਰ ਬੜੇ ਮੋਟੇ ਹੋ ਜਾਣੇ ਆ ਤੇ ਕਾਫੀ ਪਿੰਡ ਦੀ ਗੈਟਅਪ ਬਣ ਜਾਣੀ ਆ। ਪਿੰਡ ਦੀ ਮੇਨ ਐਂਟਰੀ ਦੀ ਗੇਟ ਨਾਲ ਗੈਟਅਪ ਬਣੀ ਹੈ ਤੇ ਇਹਨਾਂ ਵੀ ਹੋਰ ਗੈਟਅਪ ਬਣ ਜਾਣੀ ਜੀ। ਨੜੇ ਜੜ੍ਹੋਂ ਪਟਾਏ ਜਾ ਰਹੇ ਨੇ, ਪਹਿਲਾਂ ਵੀ ਪਟਾਏ ਸੀ ਇੱਕ ਵਾਰੀ, ਦੁਬਾਰਾ ਫੇਰ ਨਿਕਲੇ। ਹੁਣ ਇਹ ਹੁਣ ਇਹ ਪਟਾਉਣ ਤੋਂ ਬਾਅਦ ਫਿਰ ਦੁਬਾਰਾ ਇਹ ਸ਼ਾਇਦ ਕੋਈ ਟਾਮਾ ਟਾਮਾ ਨਿਕਲੂਗਾ ਜੀ। ਨਾਲ ਦੇ ਕੋਈ ਜੜ੍ਹੋਂ ਪਟਾਏ ਜਾ ਰਹੇ ਬਿਲਕੁਲ। ਨੜੇ ਜਿਹੜੇ ਹੈਗੇ ਜਦ ਤੱਕ ਜੜ੍ਹੋਂ ਨਹੀਂ ਪਟਾਉਣੇ ਤਾਂ ਇਹ ਦੁਬਾਰਾ ਫੇਰ ਨਿਕਲਦੇ ਨੇ, ਉੱਪਰੋਂ ਬਣਾਉਣ ਦਾ ਕੋਈ ਫਾਇਦਾ ਨਹੀਂ ਆ।
ਚਲੋ ਕੋਈ ਨਹੀਂ ਹੋ ਜਾਏਗਾ।
ਨੜੇ ਜੜ੍ਹੋਂ ਪੱਟ ਕੇ ਢੇਰ ਲਾਤਾ ਜੀ ਇਹ। ਮੈਂ ਸੁੱਕ ਕੇ ਇਹਦਾ ਬਾਲਣਾ ਬਹੁਤ ਵਧੀਆ ਬਲਦਾ ਆ, ਇਹ ਲੋੜ ਕੇ ਜਾ ਕੇ ਲੈ ਜਾਊਗਾ। ਇਹ ਖੇਤ ਗੁਰਦੁਆਰਾ ਅਕਾਲੀ ਫੂਲਾ ਸਿੰਘ ਦਾ ਜ਼ਮੀਨ ਹੈ ਜੀ ਇਹ, ਤੇ ਪੀਤੀ ਬਾਂਦਾ ਇਹਨੂੰ ਕਿ ਉਧਰਲੇ ਪਾਸੇ ਕਾਫੀ ਨੜੇ ਦੁਬਾਰਾ ਜੰਮ ਪਏ ਉਹ ਆ। ਇੱਕ ਵਾਰੀ ਕਢਾ ਦੇਣੇ, ਫਿਰ ਕੋਈ ਟਾਮਾ ਟਾਮਾ ਨਿਕਲੂਗਾ, ਦੁਬਾਰਾ ਫੇਰ ਕਢਾ ਦਿੱਤੇ ਜਾਣਗੇ। ਕਹੀ ਤੇ ਗੈਂਤੀ ਨਾਲ ਕੱਢੇ ਜਾ ਰਹੇ ਆ। ਕੋਈ ਜੜ੍ਹੋਂ ਕੱਢਣ ਵਾਸਤੇ ਗੈਂਤੀ ਦੀ ਵੀ ਲੋੜ ਪੈਂਦੀ ਹੈ।
ਹਿੰਦੁਸਤਾਨ ਨੇ ਆਜ਼ਾਦੀ ਨਹੀਂ ਲਈ? ਹਿੰਦੁਸਤਾਨ ਨੇ ਆਜ਼ਾਦੀ ਮੰਗੀ ਨਹੀਂ ਅੰਗਰੇਜ਼ਾਂ ਤੋਂ, ਸਾਡਾ ਰਾਜ ਸਾਨੂੰ ਵਾਪਸ ਕਰੋ? ਤੇ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸੀ, ਜਿਹੜਾ ਅੰਗਰੇਜ਼ਾਂ ਨੇ ਖੋਹਿਆ ਸੀ, ਉਹ ਰਾਜ ਕਿੱਥੇ ਆ? ਕਿੱਥੇ ਆ ਰਾਜ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਾਲਸਾ ਰਾਜ ਸੀ, ਇਹ ਤਾਂ ਮੰਨਦੇ ਹੋ ਨਾ? ਤੇ ਖਾਲਸਾ ਨੂੰ ਖਾਲਸਾ ਰਾਜ ਕਹਿੰਦੇ ਆ। ਤੇ ਉਹਨਾਂ ਨੇ ਰਾਜ ਮੰਗਣਾ ਨਹੀਂ ਉਹਨਾਂ ਦੇ ਵੰਸ਼ਜਾਂ ਨੇ? ਉਹ ਮੰਗਦੇ ਨੇ। ਸੰਵਿਧਾਨ ਦੇ ਵਿੱਚ, ਧਾਰਾ ਦੇ ਵਿੱਚ ਆਪਣਾ ਹੱਕ, ਆਪਣੇ ਬਾਪ, ਆਪਣੇ ਦਾਦੇ, ਆਪਣੇ ਪਰਦਾਦੇ ਦੀ ਜ਼ਮੀਨ ਜਾਇਦਾਦ, ਹੱਕ, ਐਮਪਾਇਰ ਮੰਗਣਾ ਹਰ ਇੱਕ ਵੰਸ਼ਜ ਦਾ ਹੱਕ ਹੈ। ਕਿੱਥੋਂ ਤੱਕ ਪੜ੍ਹੇ ਹੋ ਤੁਸੀਂ?
ਮੈਂ ਗ੍ਰੈਜੂਏਸ਼ਨ ਕੀਤੀ।
ਉਹਦੇ ਚ ਮਹਾਰਾਜਾ ਰਣਜੀਤ ਸਿੰਘ ਦਾ ਚੈਪਟਰ ਪੜ੍ਹਿਆ?
ਹੂੰ।
ਉਹ ਕਿੱਥੇ ਹੈ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ? ਉਹ ਖਾਲਸਾ ਰਾਜ ਕਿੱਥੇ ਹੈ? ਦਿਖਾਓ ਕਿੱਥੇ ਖਾਲਸਾ ਰਾਜ ਹਿੰਦੁਸਤਾਨ ਚ। ਆਹ ਸਟੇਟ ਹੈ, ਖਾਲਸਾ ਰਾਜ ਹੈਗਾ। ਇਹ ਮਹਾਰਾਜਾ ਰਣਜੀਤ ਸਿੰਘ ਦਾ ਐਮਪਾਇਰ ਹੈਗਾ, ਦਿਖਾਓ ਕਿੱਥੇ ਹੈ। ਲਦਾਖ, ਲੇਹ ਲਦਾਖ ਤੋਂ ਸ਼ੁਰੂ ਹੋ ਕੇ ਉਹ ਦਿੱਲੀ ਤੱਕ ਤੇ ਸਾਰਾ ਹਿਮਾਚਲ, ਸਾਰਾ ਲਾਹੌਰ ਖਾਲਸਾ ਰਾਜ ਸੀ। ਉਹ ਕਿੱਥੇ ਹੈ ਖਾਲਸਾ ਰਾਜ?
ਹੂੰ।
ਉਹਨੂੰ ਤਾਂ ਤੋੜ ਦਿੱਤਾ।
ਹੂੰ।
ਜੇ ਤੁਹਾਡੇ ਦਾਦੇ ਦੇ ਕੋਲ ਇੱਕ ਰਾਜ ਰਾਜ ਭਾਗ ਸੀਗਾ ਤੇ ਪੋਤੇ ਨੇ ਮੰਗਣਾ ਨਹੀਂ ਅੱਗੋਂ ਆ ਕੇ?
ਹੂੰ।
ਉਹ ਦਿਖਾ ਦਿਓ। ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ਜ ਜਿਹੜੀ ਸਿੱਖ ਕੌਮ ਹੈ, ਉਹਨਾਂ ਨੇ ਆਪਣੇ ਐਮਪਾਇਰ ਮੰਗਣਾ ਨਹੀਂ, ਸਾਡਾ ਐਮਪਾਇਰ ਕਿੱਥੇ ਹੈ? ਹਿੰਦੁਸਤਾਨ ਨੇ ਆਜ਼ਾਦੀ ਨਹੀਂ ਲਈ? ਹਿੰਦੁਸਤਾਨ ਨੇ ਆਜ਼ਾਦੀ ਮੰਗੀ ਨਹੀਂ ਅੰਗਰੇਜ਼ਾਂ ਤੋਂ, ਸਾਡਾ ਰਾਜ ਸਾਨੂੰ ਵਾਪਸ ਕਰੋ? ਤੇ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸੀ, ਜਿਹੜਾ ਅੰਗਰੇਜ਼ਾਂ ਨੇ ਖੋਹਿਆ ਸੀ, ਉਹ ਰਾਜ ਕਿੱਥੇ ਆ? ਕਿੱਥੇ ਆ ਰਾਜ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਾਲਸਾ ਰਾਜ ਸੀ, ਇਹ ਤਾਂ ਮੰਨਦੇ ਹੋ ਨਾ? ਤੇ ਖਾਲਸਾ ਨੂੰ ਖਾਲਸਾ ਰਾਜ ਕਹਿੰਦੇ ਆ। ਤੇ ਉਹਨਾਂ ਨੇ ਰਾਜ ਮੰਗਣਾ ਨਹੀਂ ਉਹਨਾਂ ਦੇ ਵੰਸ਼ਜਾਂ ਨੇ? ਉਹ ਮੰਗਦੇ ਨੇ। ਸੰਵਿਧਾਨ ਦੇ ਵਿੱਚ, ਧਾਰਾ ਦੇ ਵਿੱਚ ਆਪਣਾ ਹੱਕ, ਆਪਣੇ ਬਾਪ, ਆਪਣੇ ਦਾਦੇ, ਆਪਣੇ ਪਰਦਾਦੇ ਦੀ ਜ਼ਮੀਨ ਜਾਇਦਾਦ, ਹੱਕ, ਐਮਪਾਇਰ ਮੰਗਣਾ ਹਰ ਇੱਕ ਵੰਸ਼ਜ ਦਾ ਹੱਕ ਹੈ। ਕਿੱਥੋਂ ਤੱਕ ਪੜ੍ਹੇ ਹੋ ਤੁਸੀਂ?
ਮੈਂ ਗ੍ਰੈਜੂਏਸ਼ਨ ਕੀਤੀ।
ਉਹਦੇ ਚ ਮਹਾਰਾਜਾ ਰਣਜੀਤ ਸਿੰਘ ਦਾ ਚੈਪਟਰ ਪੜ੍ਹਿਆ?
ਹੂੰ।
ਉਹ ਕਿੱਥੇ ਹੈ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ? ਉਹ ਖਾਲਸਾ ਰਾਜ ਕਿੱਥੇ ਹੈ? ਦਿਖਾਓ ਕਿੱਥੇ ਖਾਲਸਾ ਰਾਜ ਹਿੰਦੁਸਤਾਨ ਚ। ਆਹ ਸਟੇਟ ਹੈ, ਖਾਲਸਾ ਰਾਜ ਹੈਗਾ। ਇਹ ਮਹਾਰਾਜਾ ਰਣਜੀਤ ਸਿੰਘ ਦਾ ਐਮਪਾਇਰ ਹੈਗਾ, ਦਿਖਾਓ ਕਿੱਥੇ ਹੈ। ਲਦਾਖ, ਲੇਹ ਲਦਾਖ ਤੋਂ ਸ਼ੁਰੂ ਹੋ ਕੇ ਉਹ ਦਿੱਲੀ ਤੱਕ ਤੇ ਸਾਰਾ ਹਿਮਾਚਲ, ਸਾਰਾ ਲਾਹੌਰ ਖਾਲਸਾ ਰਾਜ ਸੀ। ਉਹ ਕਿੱਥੇ ਹੈ ਖਾਲਸਾ ਰਾਜ?
ਹੂੰ।
ਉਹਨੂੰ ਤਾਂ ਤੋੜ ਦਿੱਤਾ।
ਹੂੰ।
ਜੇ ਤੁਹਾਡੇ ਦਾਦੇ ਦੇ ਕੋਲ ਇੱਕ ਰਾਜ ਰਾਜ ਭਾਗ ਸੀਗਾ ਤੇ ਪੋਤੇ ਨੇ ਮੰਗਣਾ ਨਹੀਂ ਅੱਗੋਂ ਆ ਕੇ?
ਹੂੰ।
ਉਹ ਦਿਖਾ ਦਿਓ। ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ਜ ਜਿਹੜੀ ਸਿੱਖ ਕੌਮ ਹੈ, ਉਹਨਾਂ ਨੇ ਆਪਣੇ ਐਮਪਾਇਰ ਮੰਗਣਾ ਨਹੀਂ, ਸਾਡਾ ਐਮਪਾਇਰ ਕਿੱਥੇ ਹੈ? ਹਿੰਦੁਸਤਾਨ ਨੇ ਆਜ਼ਾਦੀ ਨਹੀਂ ਲਈ? ਹਿੰਦੁਸਤਾਨ ਨੇ ਆਜ਼ਾਦੀ ਮੰਗੀ ਨਹੀਂ ਅੰਗਰੇਜ਼ਾਂ ਤੋਂ, ਸਾਡਾ ਰਾਜ ਸਾਨੂੰ ਵਾਪਸ ਕਰੋ? ਤੇ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸੀ, ਜਿਹੜਾ ਅੰਗਰੇਜ਼ਾਂ ਨੇ ਖੋਹਿਆ ਸੀ, ਉਹ ਰਾਜ ਕਿੱਥੇ ਆ? ਕਿੱਥੇ ਆ ਰਾਜ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਾਲਸਾ ਰਾਜ ਸੀ, ਇਹ ਤਾਂ ਮੰਨਦੇ ਹੋ ਨਾ? ਤੇ ਖਾਲਸਾ ਨੂੰ ਖਾਲਸਾ ਰਾਜ ਕਹਿੰਦੇ ਆ। ਤੇ ਉਹਨਾਂ ਨੇ ਰਾਜ ਮੰਗਣਾ ਨਹੀਂ ਉਹਨਾਂ ਦੇ ਵੰਸ਼ਜਾਂ ਨੇ? ਉਹ ਮੰਗਦੇ ਨੇ। ਸੰਵਿਧਾਨ ਦੇ ਵਿੱਚ, ਧਾਰਾ ਦੇ ਵਿੱਚ ਆਪਣਾ ਹੱਕ, ਆਪਣੇ ਬਾਪ, ਆਪਣੇ ਦਾਦੇ, ਆਪਣੇ ਪਰਦਾਦੇ ਦੀ ਜ਼ਮੀਨ ਜਾਇਦਾਦ, ਹੱਕ, ਐਮਪਾਇਰ ਮੰਗਣਾ ਹਰ ਇੱਕ ਵੰਸ਼ਜ ਦਾ ਹੱਕ ਹੈ।